ਦਾਜ ਵੀ ਅਸਾਂ ਬੜਾ ਦਿੱਤਾ ਹੈ, ਪਰ ਫੇਰ ਵੀ ਉਹ ਬੜੀ ਮੰਗ ਕਰਦੇ ਰਹਿੰਦੇ ਸੀ। ਹੁਣ ਆਂਹਦੇ ਸੀ ਗੱਡੀ ਦੀ ਸਾਨੂੰ ਚਾਹੀਦੀ, ਉਦੋਂ ਪਹਿਲੋਂ ਗੱਡੀ ਚਾਹੀਦੀ ਸਾਨੂੰ, ਵੀ ਕਾਰ ਚਾਹੀਦੀ। ਹੁਣ ਉਹਨਾਂ ਨੇ ਫਾਹ ਦੇ ਕੇ ਮਾਰੀ।
ਹਰ ਇੱਕ ਚੀਜ਼ ਦੀ ਡਿਮਾਂਡ ਕੀਤੀ ਜਾਂਦੀ ਸੀਗੀ। ਉਹ ਥੋੜੀ ਘੱਟ ਪੜ੍ਹੀ ਸੀਗੀ, ਇਸ ਕਰਕੇ ਉਹਨੂੰ ਹਰਾਸ ਕੀਤਾ ਜਾਂਦਾ ਸੀ, ਤੂੰ ਪੜ੍ਹੀ ਨਹੀਂ ਗੀ।
ਮੇਰੀ ਭਤੀਜੀ ਸੀ ਤੇ ਉਹਦੀ ਡੈਥ ਹੋਈ, ਉਹਨੂੰ ਦੁਖੀ ਬੜਾ ਕਰਦੇ ਸੀ, ਬਹੁਤ ਜ਼ਿਆਦਾ। ਦਾਜ ਵੀ ਅਸਾਂ ਬੜਾ ਦਿੱਤਾ ਹੈ, ਪਰ ਫੇਰ ਵੀ ਉਹ ਬੜੀ ਮੰਗ ਕਰਦੇ ਰਹਿੰਦੇ ਸੀ। ਹੁਣ ਪਿੱਛੇ ਆਈ ਸੀ, ਮਹੀਨਾ ਕੁ ਹੋਇਆ, ਉਦਣ ਆਂਹਦੇ ਵੀ ਵਾਲੀਆਂ ਬਣਵਾ ਕੇ ਲਿਆ ਕੇ ਆਵੀਂ। ਅਸੀਂ ਵਾਲੀਆਂ ਬਣਵਾ ਕੇ ਦਿੱਤੀਆਂ ਉਹਨੂੰ, ਉਹ ਕੰਨਾਂ 'ਚ ਪਵਾ ਕੇ ਘੱਲੀਆਂ। ਹੁਣ ਉਹਨਾਂ ਦੇ ਆਉਣਾ ਸੀ ਮੁੰਡੇ ਨੇ, ਤੇ ਹੁਣ ਆਂਹਦੇ ਵੀ ਗੱਡੀ ਦੀ ਸਾਨੂੰ ਚਾਹੀਦੀ, ਉਦੋਂ ਪਹਿਲੋਂ ਗੱਡੀ ਚਾਹੀਦੀ ਸਾਨੂੰ, ਵੀ ਕਾਰ ਚਾਹੀਦੀ। ਤੇ ਉਹਨੂੰ ਤੰਗ ਕਰਦੇ ਸੀ, ਸਹੁਰਾ ਵੀ ਚਪੇੜਾਂ ਮਾਰਨ ਤੱਕ ਜਾਂਦਾ ਸੀ। ਤੇ ਬਹੁਤ ਤੰਗ ਕਰਦੇ ਸੀ। ਕੁੜੀ ਸਾਡੀ ਏਡੀ ਭਲੀ ਮਾਨਸ ਸੀ, ਅੱਡ ਗੁਆਂਢ ਆਂਹਦਾ ਸੀ ਵੀ ਘਰੋਂ ਕਦੇ ਬਾਹਰ ਨਹੀਂ ਨਿਕਲੀ, ਉੱਚੀ ਨਹੀਂ ਕਦੇ ਬੋਲੀ ਸੀ।
ਕਿੰਨੇ ਸਾਲ ਹੋ ਗਏ ਵਿਆਹ ਨੂੰ?
ਵਿਆਹ ਨੂੰ 12 ਸਾਲ ਹੋ ਗਏ।
ਇਹ ਦੱਸਿਆ ਤੈਨੂੰ ਆ ਕੇ ਨਾ ਵੀ?
ਅੱਗੇ ਹੋਏ ਨੇ, ਅੱਗੇ ਥਾਣਿਓਂ ਥਾਣੀ ਹੋਏ ਨੇ, ਬੜਾ ਕੁਛ ਹੀ ਹੁੰਦਾ ਰਿਹਾ ਵੀਰੇ। ਤੇ ਹੁਣ ਉਹਨਾਂ ਨੇ ਫਾਹ ਦੇ ਕੇ ਮਾਰੀ, ਰੱਸੀ ਨਾਲ ਗਲ ਘੁੱਟ ਕੇ, ਤੇ ਫੇਰ ਉਹਨੂੰ ਚੁੱਕ ਕੇ ਤੇ ਨਾਲ ਚੁੰਨੀ ਆ ਦੂਜੀ ਪਿਓਰ ਦੀ, ਸ਼ਿਫੋਨ ਦੀ, ਤੇ ਉਹ ਨਾਲ ਪੱਖੇ ਤੇ ਟੰਗੀ ਸੀ। ਤੇ ਟੰਗੀ ਇੱਕ ਗੰਢ ਦਿੱਤੀ ਸੀ ਉਹਦੀ, ਤੇ ਉਹ ਤੋਂ ਵੱਢੀ ਸੀ। ਤੇ ਜੇ ਐਡੀ ਜਵਾਨ ਕੁੜੀ ਸੀ ਤੇ ਉਹਨੂੰ ਪੱਖੇ ਨਾਲ ਟੰਗਿਆ ਹੁੰਦਾ ਤੇ ਉਹ ਚੁੰਨੀ ਪਾਟਦੀ ਨਾ, ਉਹ ਵੱਢਿਆਂ ਥੋੜਾ ਲਹਿਣੀ ਸੀ। ਉਹ ਉਹਨਾਂ ਬਹਾਨਾ ਬਣਾਇਆ ਤੇ ਉਹਨਾਂ ਆਪ ਮਾਰੀ।
ਕੀ ਮੰਗ ਕਰਦੇ ਹੋ ਫਿਰ?
ਅਸੀਂ ਇਹ ਮੰਗ ਕਰਨੇ ਆ ਵੀ ਸਾਨੂੰ ਇਹਦਾ ਨਿਆਂ ਹੋਣਾ ਚਾਹੀਦਾ।
ਭੱਜੇ ਆ ਸਾਰੇ ਸਹੁਰਾ?
ਸਾਰੇ ਘਰੋਂ ਭੱਜੇ ਨੇ। ਮੈਂ ਕੱਲ ਉਸ ਟਾਈਮ ਜਦੋਂ ਪੁਲਿਸ ਗਈ ਨਾ, ਉਦੋਂ ਕੋਈ ਨਹੀਂ, ਦਵਾ ਦਵ ਉੱਤਰ ਕੇ ਸਾਰੇ ਭੱਜ ਗਏ ਸੀ ਬਾਹਰ।
ਕਿੰਨੇ ਸਾਲ ਹੋ ਗਏ ਵਿਆਹੀ ਨੂੰ ਤੇ ਕਿੰਨੇ ਬੱਚੇ ਉਹਨਾਂ ਦੇ?
ਬੱਚੇ ਦੋ ਨੇ ਉਹਦੇ ਤੇ ਵਿਆਹੀ ਨੂੰ 12 ਸਾਲ ਹੋ ਗਏ ਨੇ।
ਮੇਰਾ ਨਾਮ ਗੁਰਸਾਹਿਬ ਸਿੰਘ ਹੈ। ਅਸੀਂ ਮੋਗੇ ਤੋਂ ਆਏ।
ਕੀ ਇਹ ਮਾਮਲਾ ਹੋਇਆ?
ਇਹ ਮੇਰੀ ਸਿਸਟਰ ਲੱਗਦੀ ਮਨਪ੍ਰੀਤ ਕੌਰ ਜੀ। ਇਹਨਾਂ ਨੇ ਸਾਨੂੰ ਫੋਨ ਕੀਤਾ ਕਿ ਤੁਹਾਡੀ ਕੁੜੀ ਨੇ ਆਤਮ ਹੱਤਿਆ ਕਰ ਲਈ। ਜਦੋਂ ਉਹਨੂੰ ਅਸੀਂ ਆ ਕੇ ਦੇਖਿਆ, ਬੈੱਡ ਤੇ ਪਈ ਸੀ। ਉਹ ਕਿਸੇ ਵਜ੍ਹਾ ਤੋਂ ਨਹੀਂ ਲੱਗਦਾ ਕਿ ਆਤਮ ਹੱਤਿਆ ਉਹਨੇ ਕੀਤੀ ਹੈ। ਉਹ ਅਸੀਂ ਮੰਗ ਕਰਦੇ ਹਾਂ ਜੀ, ਉਹਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਇਨਵੈਸਟੀਗੇਸ਼ਨ ਕੀਤੀ ਜਾਵੇ। ਉਹਨੇ ਕਾਹਤੋਂ ਇਹ ਕਦਮ ਚੱਕਿਆ, ਜੇ ਕੀਤਾ ਤੇ ਜਾਂ ਇਹਨਾਂ ਕੀਤਾ ਜਾਂ ਕਿਵੇਂ ਕੀਤਾ, ਸਾਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ।
ਕਿੰਨਾ ਚਿਰ ਹੋ ਗਿਆ ਵਿਆਹ ਨੂੰ ਉਹਨੂੰ?
ਉਹਨਾਂ 10 ਸਾਲ ਹੋ ਗਏ ਜੀ। ਹਾਂਜੀ।
ਕੀ ਕਾਰਨ ਕੀ ਇਸ ਤਰ੍ਹਾਂ ਕਰਨ ਦਾ ਯਾਰ?
ਕਾਰਨ ਹੁਣ ਸਾਨੂੰ ਤਾਂ ਦੱਸਿਆ ਹੀ ਨਹੀਂ ਗਿਆ। ਇਹ ਕਹਿੰਦੇ ਕਿ ਉਹਨੇ ਸੁਸਾਈਡ ਕੀਤਾ ਏ। ਸੁਸਾਈਡ ਕਿਹੜੇ ਪਾਸੋਂ ਕਰ ਸਕਦੀ ਹੈ? ਪਰੇਸ਼ਾਨ ਪਰੇਸ਼ਾਨ ਕਰਦੇ ਸੀਗੇ ਉਹ, ਕਾਰਨ ਤਾਂ ਇਹੀ ਹੋ ਸਕਦਾ ਏ, ਜਾਂ ਉਹਨਾਂ ਆਪ ਮਾਰਿਆ ਏ।
ਦਾਜ ਹੀ ਮੰਗਦੇ।
ਇਹ ਹੁਣ ਇਨਵੈਸਟੀਗੇਸ਼ਨ ਕਰਨ ਤੇ ਉਹਨਾਂ ਨੂੰ, ਉਹ ਘਰੋਂ ਭੱਜੇ ਹੋਏ ਕੱਲ ਪਰਸੋਂ ਦੇ। ਅਸੀਂ ਮੰਗ ਕਰਦੇ ਹਾਂ ਇਨਸਾਫ ਮਿਲਣਾ ਚਾਹੀਦਾ ਸਾਨੂੰ। ਆਹ ਨਿੱਕੇ ਨਿੱਕੇ ਬੱਚੇ ਏ।
ਅਰੈਸਟ ਹੋਣੇ ਚਾਹੀਦੇ।
ਤੇ ਇੱਕ 8 ਸਾਲ ਦਾ ਜਵਾਕ ਹੈ, ਇੱਕ 4 ਸਾਲ ਦਾ ਹੈ।
ਪਰਿਵਾਰ ਕੀ ਕਾਹਦੀ ਡਿਮਾਂਡ ਕੀਤੀ ਜਾਂਦੀ ਹੈ?
ਹਰ ਇੱਕ ਚੀਜ਼ ਦੀ ਡਿਮਾਂਡ ਕੀਤੀ ਜਾਂਦੀ ਸੀਗੀ। ਉਹ ਥੋੜ੍ਹੀ ਘੱਟ ਪੜ੍ਹੀ ਸੀਗੀ, ਇਸ ਕਰਕੇ ਉਹਨੂੰ ਹਰਾਸ ਕੀਤਾ ਜਾਂਦਾ ਸੀ, ਤੂੰ ਪੜ੍ਹੀ ਨਹੀਂ ਗੀ, ਤੂੰ ਸਮਾਨ ਨਹੀਂ ਲੈ ਕੇ ਆਈ ਪਿੱਛੋਂ, ਤੂੰ ਕੰਮ ਨਹੀਂ ਕਰਦੀ। ਸਾਰਾ ਉਹਨੂੰ ਘਰੋਂ ਤੱਕ ਬਾਹਰ ਨਹੀਂ ਨਿਕਲਦੀ, ਇੰਨੀ ਸ਼ਰੀਫ ਕੁੜੀ ਸੀਗੀ, ਬੋਲਦੀ ਵੀ ਨਹੀਂ ਸੀਗੀ।
ਥੋੜ੍ਹੇ ਦਿਨ ਪਹਿਲਾਂ ਤੁਹਾਨੂੰ ਕੀ ਫੋਨ ਆਇਆ? ਦੱਸਿਆ ਭੈਣ ਨੇ।
ਸਾਡੇ ਨਾਲ ਬਸ ਉਹ ਰਾਬਤਾ ਹੁੰਦਾ ਸੀਗਾ ਕਿ ਨੋਰਮਲ ਗੱਲਾਂ ਕਰਦੀ ਸੀਗੀ, ਪਰ ਵੱਡੀ ਭੈਣ ਨੂੰ ਦੱਸਦੀ ਹੁੰਦੀ ਕਿ ਮੈਨੂੰ ਤੰਗ ਪਰੇਸ਼ਾਨ ਜ਼ਿਆਦਾ ਕਰਦੇ ਆ, ਤੇ ਸਾਡੇ ਘਰੇ ਨਹੀਂ ਖੁੱਲ੍ਹ ਕੇ ਨਹੀਂ ਦੱਸਦੀ। ਪਰ ਫਿਰ ਵੀ ਹੁਣ ਜਿੱਥੋਂ ਤੱਕ ਲੱਗਦਾ ਕਿ ਉਹਨਾਂ ਕਤਲ ਕੀਤਾ। ਇਹ ਬਹੁਤ ਟਾਈਮ ਦੇ ਇਹਨੂੰ ਤੰਗ ਕਰਦੇ ਪਏ ਸੀ, ਇਹ ਜਦੋਂ ਤੋਂ ਵਿਆਹੀ ਆ ਉਦੋਂ ਤੋਂ ਹੀ।
ਪਹਿਲੋਂ ਵੀ ਥਾਣੇ ਰਿਪੋਰਟਾਂ ਹੋ ਚੁੱਕੀਆਂ।
ਕੌਣ ਕੌਣ ਸੀ ਨਾਲ?
ਉਹਦਾ ਸਹੁਰਾ ਹੀ ਸੁਖਦੇਵ ਸਿੰਘ, ਰਾਜਵੀਰ ਸਿੰਘ ਉਹਦਾ ਪਤੀ ਹੈ ਜੀ, ਤੇ ਉਹਦੀ ਸੱਸ ਆ ਬਲਵਿੰਦਰ ਕੌਰ ਜੀ, ਤੇ ਇੱਕ ਉਹਦੀ ਨਨਾਣ ਆ ਜੀ ਸ਼ਰਨ, ਸ਼ਰਨ ਨਾਮ ਆ ਜੀ ਉਹਦਾ, ਤੇ ਉਹਦਾ ਪ੍ਰਾਹੁਣੇ ਦਾ ਨਾਂ ਲਾਡੀ ਹੈ ਜੀ।
ਉਹ ਕਿੱਥੇ ਗਿਆ?
ਪ੍ਰਾਹੁਣਾ ਤਾਂ ਹੁਣ ਜਿਹੜਾ ਕੁੜੀ ਦਾ ਪ੍ਰਾਹੁਣਾ ਉਹ ਪੁਰਤਗਾਲ ਹੈ ਜੀ, ਤੇ ਜਿਹੜੀ ਨਨਾਣ ਦਾ ਉਹ ਇੱਥੇ ਹੀ ਹੈ ਜੀ।
ਉਹ ਇੱਥੇ ਕਿਤੇ ਪੰਪ ਦੇ ਨੌਕਰੀ।
ਹਾਂਜੀ, ਕੀ ਨਾਮ ਹੈ?
ਕੁਲਵੰਤ ਸਿੰਘ ਹੈ ਜੀ।
ਕਿੱਥੇ ਵਿਆਹੀ ਸੀ ਬੇਟੀ? ਕੀ ਨਾਮ ਸੀ ਬੇਟੀ ਦਾ?
ਬੇਟੀ ਹੈ ਹਰਸ਼ਾ ਸ਼ੀਨਾ ਜੀ, ਉੱਚਾ ਕਿਲਾ।
ਕੀ ਨਾਮ ਹੈ ਬੇਟੀ ਦਾ?
ਬੇਟੀ ਦਾ ਨਾਂ ਮਨਪ੍ਰੀਤ ਕੌਰ ਜੀ।
ਤੇ ਕਿੰਨਾ ਚਿਰ ਹੋ ਗਿਆ ਵਿਆਹੀ ਨੂੰ?
ਵਿਆਹੀ ਨੂੰ ਹੋ ਗਏ 10-12 ਸਾਲ ਜੀ।
ਕੀ ਗੱਲ ਕੀ ਹੁਣ ਕੀ ਹੋਇਆ ਇੱਕਦਮ?
ਦੇਖੋ ਜੀ, ਜਦੋਂ ਦੀ ਵਿਆਹੀ ਆ ਬੜਾ ਪਰੇਸ਼ਾਨ ਕਰਦੇ ਜੀ। ਇੱਕ ਵਾਰੀ ਪਹਿਲੋਂ ਥਾਣੇ ਤਾਂ ਹੀ ਰਿਪੋਰਟਾਂ ਪਈਆਂ ਵੀ ਥਾਣੇ ਫੈਸਲਾ ਹੋ ਕੇ। ਮੈਂ ਇਹ ਕਹਿੰਦਾ ਸੀ ਮੇਰੀ ਧੀ ਵਸਦੀ ਰਵੇ, ਵੀ ਕਦੀ ਕਿਸੇ ਚੀਜ਼ ਦੀ ਮੰਗ, ਕਦੀ ਕਿਸੇ ਚੀਜ਼ ਦੀ ਕਰੇ। ਤੇ ਹੁਣ 15-20 ਦਿਨ ਪਹਿਲੋਂ ਮੀਨਾ ਮੇਰੇ ਕੋਲ ਆਈ ਆ, ਮੈਨੂੰ ਕਹਿੰਦੇ ਡੈਡੀ ਤੰਗ ਕਰਦੇ ਆ। ਮੈਂ ਬੇਟੇ ਮੇਰੀ ਹਿੰਮਤ ਨਹੀਂ ਕੀ ਕੰਮ।
ਕਿਉਂ ਤੰਗ ਕਰਦੇ? ਕੀ ਗੱਲ?
ਨਾ ਦਾਜ, ਮੈਂ ਦਾਜ ਇਹਨਾਂ ਦੇ ਘਰ ਲੈ ਕੇ ਆਇਆ ਸੀਗਾ ਜੀ, ਗੱਡੀ 'ਚ ਭਰ ਕੇ। ਤੇ ਦਾਜ ਤੇ ਵੀ ਕਹਿੰਦਾ ਸੀ ਵੀ ਜਿਹੜਾ ਬੰਦਿਆਂ ਨੇ ਮਤਲਬ ਲਾਇਆ ਨਾ, ਉਹਦਾ ਤੁਸੀਂ ਦਿਓ। ਹਾਂਜੀ।
ਕੌਣ ਕੌਣ ਤੰਗ ਕਰਦਾ ਸੀ?
ਸਾਰਾ ਪਰਿਵਾਰ ਹੀ ਤੰਗ ਕਰਦਾ ਜੀ।
ਮੁੰਡੇ ਦਾ ਕੀ ਨਾਮ ਆ?
ਹਾਂ,
ਰਾਜਵੀਰ ਸਿੰਘ ਹੈ ਜੀ।
ਕੀ ਕੰਮ ਕਰਦਾ ਮੁੰਡਾ? ਕੀ ਕੰਮ ਕਰਦਾ?
ਮੁੰਡਾ ਬਾਹਰ ਗਿਆ ਜੀ। ਬਾਹਰੋਂ ਵੀ ਮਤਲਬ ਉਹਦੇ ਫੋਨਾਂ ਤੇ ਨਾ 24 ਘੰਟੇ ਲੜਾਈ ਕਰਦਾ ਸੀ।
ਕਿਹੜੇ ਮੁਲਕ ਆ?
ਪੁਰਤਗਾਲ ਆਈ ਸਰ।
ਇਹ ਤੁਹਾਨੂੰ ਪਤਾ ਲੱਗਾ ਜਦੋਂ ਫੋਨ ਕੀਤਾ, ਤੁਹਾਨੂੰ ਪਰਿਵਾਰਕ ਮੈਂਬਰ ਕੀਤਾ ਜਾਂ ਕੀ ਗੱਲ ਹੋਈ? ਦੱਸਿਆ ਗਿਆ?
ਸਾਨੂੰ ਇਹ ਫੋਨ ਕੀਤਾ ਜੀ, ਤੁਹਾਡੀ ਲੜਕੀ ਨੇ ਫਾਹਾ ਲੈ ਲਿਆ।
ਸਾਨੂੰ ਨਹੀਂ ਲੱਗਦਾ ਉਹਨਾਂ ਫਾਹ ਲਿਆ
ਕੀ ਹਾਲਾਤ?
ਵੀ ਫਾਹ ਇਹਨਾਂ ਦਿੱਤਾ ਗਿਆ ਜੀ, ਮਤਲਬ ਮਾਰ ਕੇ ਇਹਨੂੰ ਟੰਗਿਆ ਗਿਆ ਜੀ।
ਸਹੁਰੇ ਪਰਿਵਾਰ ਦੇ ਕੀ ਕੀ ਨਾਮ ਆ?
ਵੀ ਉਹਦੇ ਸਿਰ ਤੇ ਵੀ ਸੱਟ ਆ, ਮੂੰਹ ਤੇ ਵੀ ਨੀਲ ਪਏ ਹੋਏ ਆ।
ਕੌਣ ਕੌਣ ਸੀ ਘਰੇ ਉਸ ਟਾਈਮ ਤੇ?
ਉਹ ਸੱਸ ਸੀ, ਸਹੁਰਾ ਸੀਗਾ ਜੀ, ਤੇ ਬਾਕੀ ਸਾਨੂੰ ਨਹੀਂ ਪਤਾ, ਅਸੀਂ ਕਿਹੜੇ ਮੌਜੂਦ ਸੀਗੇ ਜੀ।
ਕੀ ਮੰਗ ਕੀ ਕਰਦੇ ਹੁਣ?
ਅਸੀਂ ਆ ਕੇ
ਹੁਣ ਮੰਗ ਗੱਡੀ ਦੀ ਕਰ ਰਿਹਾ ਸੀਗਾ ਵੀ ਮੈਂ
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਆ ਇੱਕ ਮਿੰਟ,
ਕਲੀਅਰ ਕਰ ਲੈ ਮੈਂ ਵਾਲਾ ਤੋਂ।
ਉਹ ਉਹਨਾਂ ਦੀ ਮੰਗ ਇਹ ਸੀਗੀ ਵੀ 29 ਤਰੀਕ ਨੂੰ ਸਾਡੇ ਮੁੰਡੇ ਨੇ ਆਉਣਾ ਤੇ ਸਾਨੂੰ ਗੱਡੀ ਦੀ ਪੈਸੇ ਦਿਓ।
ਕਿਹੜੀ ਗੱਡੀ ਮੰਗਦੇ?
ਇੰਨਾ ਮੈਂ ਪੜ੍ਹਿਆ ਨਹੀਂ ਗਾ ਜੀ, ਮੈਂ ਵੀ i20 ਕੇ ਕੀ, ਮੈਂ ਇਹ ਨਾਂ ਨਹੀਂ ਲੈ ਸਕਦਾ। ਤੇ ਮਤਲਬ ਗੱਡੀ ਦੀ ਮੰਗ ਕਰਦੇ ਸੀ, ਕਾਰ ਦੀ ਮੰਗ ਕਰਦੇ ਸੀ। ਤੇ ਦੂਸਰਾ ਨੰਬਰ ਇਹ ਉਹ ਕਹਿੰਦੇ ਸੀ ਵੀ ਉਦੋਂ ਪਹਿਲੋਂ ਉਹ ਕਹਿੰਦੀ ਸੀ ਮੈਂ ਨਹੀਂ ਉਸ ਵੇਸ ਦੇ ਵਿੱਚ ਮੇਰੀ ਧੀ ਨੂੰ ਮਾਰਤਾ ਏ।
ਉਹ ਦੋਸ਼ੀਆਂ ਦੇ ਖਿਲਾਫ ਹੋਈ ਕਾਰਵਾਈ?
ਨਹੀਂ, ਹਜੇ ਕੋਈ ਕਾਰਵਾਈ ਨਹੀਂ ਹੋਈ।
ਅਜੇ ਰਸਤੇ 'ਚ ਹੀ ਆਈ ਆ, ਅਜੇ ਕੋਈ ਕਾਰਵਾਈ ਨਹੀਂ ਹੋਈ।
ਉਹ ਘਰੋਂ ਭੱਜੇ ਕਿ ਘਰ?
ਘਰੋਂ ਭੱਜੇ ਹੋਏ ਆ ਜੀ।
ਘਰੋਂ ਭੱਜੇ ਹੋਏ ਕੱਲ੍ਹ ਪਰਸੋਂ ਦੇ।
ਸਰਪੰਚ ਮੇਰੇ ਸਾਂਢੂ ਦੀ ਲੜਕੀ ਹੈ।
ਕੀ ਗੱਲ ਹੋਈ ਹੈ ਜੀ ਮੌਕੇ ਗਏ ਘਰੇ?
ਅਸੀਂ ਜਦੋਂ ਇਹਨਾਂ ਦੇ ਘਰੇ ਗਏ ਆ, ਉੱਥੇ ਕੁੜੀ ਵਾਲਿਆਂ ਦੇ, ਆਪਣੇ ਮੁੰਡੇ ਵਾਲਿਆਂ ਦੇ ਘਰੇ ਗਏ ਆ, ਅਸੀਂ ਜਾ ਕੇ ਉੱਥੇ ਵੇਖਿਆ ਵੀ ਕਿੱਥੇ ਡੈਥ ਹੋਈ ਹੈ। ਨਾਲ ਸਾਡੇ ਮੁਲਾਜ਼ਮ ਨੇ। ਜਦੋਂ ਅਸੀਂ ਗਏ ਆ, ਅਸੀਂ ਜਾ ਕੇ ਉੱਥੇ ਵੇਖਿਆ ਤੇ ਉਹਨਾਂ ਦੇ ਬੰਦੇ 15-20 ਆ ਗਏ ਨੇ ਸਾਡੇ ਨਾਲ, ਮਤਲਬ ਲੜਨ ਲੱਗ ਪਏ ਨੇ। ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਤਾਂ ਇਹ ਵੇਖਣਾ ਵੀ ਕਿੱਥੇ ਮਰੀ ਹੈ, ਡੈਥ ਕਿੱਥੇ ਹੋਈ ਹੈ, ਕਿਵੇਂ। ਉਹਨਾਂ ਜੀ ਸਾਡੇ ਬਹੁਤ ਮਾੜੇ ਸ਼ਬਦ ਬੋਲੇ ਨੇ। ਅਸੀਂ ਉਦੋਂ ਬਾਅਦ ਥੱਲੇ ਉਤਰ ਆਏ ਹਾਂ। ਉਤਰ ਕੇ ਆ ਕੇ ਸਾਡੀ ਗੱਡੀ ਭੰਨਣ ਤੱਕ ਵੀ ਗਏ ਨੇ। ਉਹਨਾਂ ਦਾ ਹੱਕ ਨਹੀਂ ਸੀ ਬਣਦਾ। ਅਜੇ ਘਰ ਵਾਲੇ ਤਾਂ ਹੁੰਦੇ ਤਾਂ ਉਹ ਪਾਸੇ ਵਾਲੇ ਬੰਦੇ ਉਹਨਾਂ 20-25 ਜੋੜੇ ਸੀ ਤੇ ਸਾਡੇ ਗਲ ਪੈਣ ਤੱਕ ਗਏ ਨੇ।
ਕਿੱਦਾਂ ਜਾਨ ਬਚਾਈ ਆਪਣੀ?
ਹਾਂਜੀ, ਅਸੀਂ ਫਿਰ ਮਤਲਬ ਗੱਡੀ 'ਚ ਬਹਿ ਕੇ ਤੇ ਆਪਦੀ ਜਾਨ ਬਚਾਈ। ਮੈਂ ਮੁਲਾਜ਼ਮ ਨੂੰ ਖੁਦ ਕਿਹਾ ਵੀ ਤੁਸੀਂ ਇਹਨਾਂ ਨੂੰ ਡੱਕ ਦਿਓ, ਪਰ ਮੁਲਾਜ਼ਮਾਂ ਡੱਕੇ ਨਹੀਂ ਕਿ ਉਧਰੋਂ ਗੱਫਾ ਛ ਗਿਆ ਉਹਨਾਂ ਤੇ ਸਾਨੂੰ ਉਹਨਾਂ ਨੇ ਇਹ ਆਪਦੀ ਗੱਡੀ 'ਚ ਬਹਿ ਕੇ ਫਿਰ ਵਾਪਸ ਆ ਗਏ। ਜੇ ਨਾ ਅਸੀਂ ਆਉਂਦੇ, ਸਾਡਾ ਨੁਕਸਾਨ ਵੀ ਕਰ ਸਕਦੇ ਸੀ।
ਇਹ ਮਾਮਲਾ ਜੀ ਸਾਰਾ ਚੌਂਕੀ ਇੰਚਾਰਜ ਸਾਹਿਬ ਨੂੰ ਪਤਾ ਜੋ ਵੀ ਹੋਇਆ।
ਕਿਹੜੀ ਚੌਂਕੀ ਚ ਆਏ ਹੋ?
ਚੌਂਕੀ ਕੁਕੜਾਂ ਵਾਲਾ, ਥਾਣਾ ਰਾਜਾ ਸਾਂਸੀ।
ਕੀ ਕੰਪਲੇਂਟ ਕੀ ਦਿੱਤੀ ਗਈ, ਕੀ ਹੈ ਅੱਜ?
ਕੰਪਲੇਂਟ ਇਹੋ ਹੀ ਆ ਵੀ ਇਹਨੇ ਫਾਹਾ ਆਪ ਲਿਆ, ਘਰ ਵਾਲੇ ਆਂਦੇ ਆ ਵੀ ਦਿੱਤਾ ਗਿਆ। ਇਹ ਤਾਂ ਹੁਣ ਜਿਹੜੀ ਡਾਕਟਰੀ ਰਿਪੋਰਟ ਆਏਗੀ ਫਿਰ ਪਤਾ ਚੱਲੇਗਾ।
ਜਦੋਂ ਤੁਸੀਂ ਮੌਕੇ ਤੇ ਗਏ, ਕੀ ਹਾਲਾਤ ਸੀ ਡੈੱਡ ਬੋਡੀ ਦੇ?
ਮੌਕੇ ਤਾਂ ਇੰਚਾਰਜ ਸਾਹਿਬ ਗਏ ਨੇ, ਡਿਪਟੀ ਸਾਹਿਬ ਗਏ ਨੇ, SHO ਗਏ ਆ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਪੋਸਟਮਾਰਟਮ ਹੋਏਗਾ, ਫਿਰ ਅਗਲੀ ਕਾਰਵਾਈ ਹੋਏਗੀ ਜੋ ਵੀ ਹੈਗੀ।
ਕੋਈ ਅਰੈਸਟ ਪਾਈ ਗਈ ਕਿਸੇ ਸੰਬੰਧ 'ਚ ਕਿਸੇ ਦੀ?
ਇਹਦੇ ਬਾਰੇ ਮੈਨੂੰ ਨਹੀਂ ਪਤਾ।
ਤੇ ਸਹੁਰਾ ਪਰਿਵਾਰ ਘਰੇ ਸੀ, ਕੋਈ ਮੈਂਬਰ ਫੜਿਆ ਮੌਕੇ ਤੇ ਕੋਈ?
ਨਹੀਂ, ਉੱਥੋਂ ਬਜ਼ੁਰਗ ਹੀ ਆ ਇਕੱਲਾ ਉਹਨਾਂ ਦਾ ਬੈਠਾ, ਹੋਰ ਕੋਈ ਨਹੀਂ ਹੈ।
ਠੀਕ, ਉਹ ਪਰਚਾ ਦਰਜ ਹੋਇਆ ਕਿ ਧਾਰਾ ਤੇ ਕਿ ਨਹੀਂ ਹਜੇ?
ਪਰਚਾ ਦਰਜ ਹੋ ਗਿਆ।
ਕਿਹੜੀ ਧਾਰਾ ਤੇ?
ਇਹ ਧਾਰਾ ਇੰਚਾਰਜ ਸਾਹਿਬ ਨਾਲ ਤੁਸੀਂ ਖੁਦ ਗੱਲਬਾਤ ਕਰਿਓ, ਉਹ ਦੱਸਣਗੇ ਤੁਹਾਨੂੰ।
ਠੀਕ ਹੈ ਜੀ, ਧੰਨਵਾਦ।
ਹਾਂਜੀ।